ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਗੁਰਮੁਖ ਪਿਆਰਿਆਂ ਨੇ ਸਵਾਲ ਕੀਤਾ ਸੀਗਾ ਕਿ ਜਦੋਂ ਵੀ ਅਸੀਂ ਸਿਮਰਨ ਕਰਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਬੰਦਗੀ ਕਰਦੇ ਹਾਂ, ਮਨ ਦੇ ਵਿੱਚ ਬਹੁਤ ਸਾਰੇ ਫੁਰਨੇ ਉੱਠਦੇ ਨੇ, ਖਿਆਲ ਉੱਠਦੇ ਨੇ, ਇਹਨਾਂ ਤੋਂ ਕਿਵੇਂ ਬਚਿਆ ਜਾ ਸਕਦਾ ਹੈ ਜਾਂ ਇਹਨਾਂ ਨੂੰ ਕਿਵੇਂ ਰੋਕਿਆ ਜਾ ਸਕਦਾ ਹੈ। ਅਸਲ ਵਿੱਚ ਇਹ ਬਹੁਤ ਹੀ ਭੈਣ ਭਰਾਵਾਂ ਦਾ, ਗੁਰਮੁਖ ਪਿਆਰਿਆਂ ਦਾ ਸਵਾਲ ਹੁੰਦਾ ਹੈ। ਦੇਖੋ ਗੁਰਮੁਖ ਪਿਆਰਿਓ, ਸਭ ਤੋਂ ਪਹਿਲੋਂ ਜਦੋਂ ਗੁਰਮੁਖ ਪਿਆਰੇ ਅਕਾਲ ਪੁਰਖ ਪਰਮਾਤਮਾ ਤੋਂ ਪ੍ਰਭਾਵਿਤ ਹੋ ਕੇ ਵਾਹਿਗੁਰੂ ਨਾਮ ਦਾ ਸਿਮਰਨ, ਬੰਦਗੀ ਕਰਨੀ ਸ਼ੁਰੂ ਕਰਦੇ ਨੇ, ਨਾਮ ਜਾਪ ਸ਼ੁਰੂ ਕਰਦੇ ਨੇ, ਇੱਥੇ ਬਹੁਤ ਸਾਰੇ ਭੈਣ ਭਰਾਵਾਂ ਨੂੰ, ਗੁਰਮੁਖ ਪਿਆਰਿਆਂ ਨੂੰ ਦੁਬਿਧਾ ਵੀ ਥੋੜ੍ਹੀ ਜਿਹੀ ਪੈਦਾ ਹੋ ਜਾਂਦੀ ਆ, ਸ਼ੰਕਾਵਾਂ ਵੀ ਉੱਠਦੀਆਂ ਨੇ, ਬਹੁਤ ਸਾਰੇ ਮਨ ਦੇ ਵਿੱਚ ਹੋਰ ਵੀ ਖਿਆਲ ਆਉਂਦੇ ਨੇ। ਇਹ ਸਟੈਪ ਜਿਹੜਾ ਪੁੱਟਣਾ ਥੋੜ੍ਹਾ ਜਿਹਾ ਔਖਾ ਹੁੰਦਾ ਹੈ, ਮੁਸ਼ਕਲ ਹੁੰਦਾ ਹੈ, ਕਿਉਂਕਿ ਹਜੇ ਸਾਨੂੰ ਕੋਈ ਅਨੁਭਵ ਨਹੀਂ, ਕੋਈ ਏਡਾ ਗਿਆਨ ਨਹੀਂ, ਪਰ ਤੁਰਨਾ ਚਾਹੁੰਦੇ ਹਾਂ। ਦੇਖੋ ਗੁਰਮੁਖ ਪਿਆਰਿਓ, ਇਹ ਸਵਾਲ ਇਸ ਕਰਕੇ ਉੱਠਦੇ ਨੇ ਕਿਉਂਕਿ ਸਾਨੂੰ ਹਜੇ ਪ੍ਰੋਪਰ ਗਿਆਨ ਨਹੀਂ ਕਿ ਇੰਜ ਕਿਉਂ ਹੋ ਰਿਹਾ। ਦੇਖੋ, ਅਸਲ ਵਿੱਚ ਇੱਕ ਪਾਸੇ ਅਸੀਂ ਕਿਸੇ ਬਰਤਨ ਨੂੰ, ਕਿਸੇ ਕੱਪੜੇ ਨੂੰ, ਜਿਹਨੂੰ ਬਹੁਤ ਜ਼ਿਆਦਾ ਮੈਲ ਲੱਗੀ ਹੋਈ ਹੈ, ਬਹੁਤ ਹੀ ਰਿੱਬ ਚੜ੍ਹੀ ਹੋਈ ਹੈ, ਉਹਨੂੰ ਮਾਂਜਣਾ ਸ਼ੁਰੂ ਕਰਦੇ ਹਾਂ, ਉਹਨੂੰ ਧੋਣਾ ਸ਼ੁਰੂ ਕਰਦੇ ਹਾਂ, ਤੇ ਦੂਸਰੇ ਪਾਸੇ ਅਸੀਂ ਇਹ ਸੋਚਣ ਲੱਗ ਪੈਂਦੇ ਹਾਂ ਜਾਂ ਦੇਖਣ ਲੱਗ ਪੈਂਦੇ ਹਾਂ ਕਿ ਹੁਣ ਇਹਦੀ ਮੈਲ ਕਿਉਂ ਉਤਰ ਰਹੀ ਹੈ। ਇਸੇ ਤਰ੍ਹਾਂ ਹੀ ਇਹ ਮਨ ਦੀ ਹਾਲਤ ਹੈ। ਹੁਣ ਸਾਨੂੰ ਕੱਪੜੇ ਬਾਰੇ ਤਾਂ ਗਿਆਨ ਹੈ, ਭਾਂਡੇ ਬਾਰੇ ਤਾਂ ਗਿਆਨ ਹੈ, ਪਰ ਮਨ ਦੀ ਹਾਲਤ ਬਾਰੇ ਹਜੇ ਇੰਨਾ ਗਿਆਨ ਨਹੀਂ ਹੈ। ਇਹ ਜਿਹੜੇ ਫੁਰਨੇ, ਇਹ ਵਿਚਾਰ ਜਿਹੜੇ ਉੱਠਣੇ, ਇਹ ਮਨ ਦੀ ਮੈਲ ਹੈ, ਜਿਹੜੀ ਜਨਮਾਂ ਜਨਮਾਂ ਦੀ ਇਸ ਮਨ ਨੂੰ ਲੱਗੀ ਹੋਈ ਹੈ।
ਤੇ ਇਹ ਜਦੋਂ ਅਸੀਂ ਜਾਪ ਕਰਨ ਬੈਠਦੇ ਹਾਂ, ਸਿਮਰਨ ਕਰਨ ਬੈਠਦੇ ਹਾਂ, ਬੰਦਗੀ ਕਰਨ ਬੈਠਦੇ ਹਾਂ, ਤੇ ਇਸ ਦਾ ਵਹਾਅ ਜਿਹੜਾ ਬਹੁਤ ਤੇਜ਼ੀ ਨਾਲ ਬਾਹਰ ਨੂੰ ਵਗਦਾ ਹੈ। ਬੋਧ ਨਾ ਹੋਣ ਦੇ ਕਾਰਨ ਸਾਨੂੰ ਸਮਝ ਨਹੀਂ ਆਉਂਦੀ ਕਿ ਇਹ ਕਿਉਂ ਹੋ ਰਿਹਾ। ਅਸਲ ਵਿੱਚ ਇਹ ਹੁਣ ਜਦੋਂ ਸਿਮਰਨ ਦੇ ਨਾਲ ਮਨ ਨੂੰ ਮਾਂਜਿਆ ਜਾਂਦਾ ਹੈ, ਬੰਦਗੀ ਦੇ ਨਾਲ ਮਾਂਜਿਆ ਜਾਂਦਾ ਹੈ, ਧੋਤਾ ਜਾਂਦਾ ਹੈ, ਤੇ ਇਹ ਸਾਰੀ ਮੈਲ ਜਿਹੜੀ ਜਨਮਾਂ ਜਨਮਾਂ ਦੀ ਅੰਦਰ ਇਕੱਠੀ ਹੋਈ ਹੁੰਦੀ ਹੈ, ਮਨ ਦੇ ਉੱਤੇ ਚੜ੍ਹੀ ਹੁੰਦੀ ਹੈ, ਉਹ ਬਾਹਰ ਨੂੰ ਨਿਕਲਦੀ ਹੈ। ਸ਼ੁਰੂ ਸ਼ੁਰੂ ਦੇ ਵਿੱਚ ਇਹ ਮੈਲ ਇੰਨੀ ਕੁ ਜ਼ਿਆਦਾ ਹੁੰਦੀ ਹੈ, ਜਿਵੇਂ ਕਿ ਆਪਾਂ ਕਿਸੇ ਕੱਪੜੇ ਜਾਂ ਭਾਂਡੇ ਨੂੰ ਆਪਾਂ ਧੋਂਦੇ ਹਾਂ ਤੇ ਹਜੇ ਸਾਨੂੰ ਥੱਲੇ ਸਹੀ ਤਰੀਕੇ ਦੇ ਨਾਲ ਜਾਂ ਪ੍ਰੋਪਰ ਸਾਨੂੰ ਨਹੀਂ ਦਿਖ ਰਿਹਾ ਕਿ ਥੱਲੇ ਕੱਪੜਾ ਕਿਸ ਰੰਗ ਦਾ ਹੈ, ਕਿਸ ਕੁਆਲਿਟੀ ਦਾ ਹੈ, ਜਾਂ ਉਹਦੀ ਚਮਕ ਕੀ ਹੈ, ਜਾਂ ਉਹਦਾ ਮੁੱਲ ਕੀ ਹੈ। ਸਭ ਤੋਂ ਪਹਿਲਾਂ ਸਾਨੂੰ ਉੱਤੇ ਮੈਲ ਹੀ ਮੈਲ ਦਿਖਦੀ ਹੈ। ਤੇ ਇਹੋ ਹੀ ਕਾਰਨ ਹੈ ਕਿ ਸ਼ੁਰੂਆਤ ਦੇ ਵਿੱਚ ਸਾਨੂੰ ਸਮਝ ਨਹੀਂ ਆਉਂਦੀ। ਤੇ ਇਸ ਤੋਂ ਆਪਾਂ ਇਸ ਮਨ ਰੂਪੀ ਭਾਂਡੇ ਨੂੰ, ਇਸ ਮੈਲੇ ਕੱਪੜੇ ਨੂੰ, ਇਹਨੂੰ ਆਪਾਂ ਨਾ ਹੀ ਮੈਲ ਵੱਲ ਧਿਆਨ ਦੇਣਾ ਹੈ, ਨਾ ਹੀ ਆਪਾਂ ਮੈਲ ਨੂੰ ਰੋਕਣਾ ਹੈ, ਨਾ ਹੀ ਆਪਾਂ ਮੈਲ ਨੂੰ ਦੇਖਣਾ ਹੈ। ਸਿਰਫ ਤੇ ਸਿਰਫ ਅਸੀਂ ਮਨ ਨੂੰ ਮਾਂਜਣ ਤੇ ਧਿਆਨ ਦੇਣਾ ਹੈ, ਕੱਪੜੇ ਨੂੰ ਧੋਣ ਤੇ ਧਿਆਨ ਦੇਣਾ ਹੈ। ਜਿਵੇਂ ਸਾਨੂੰ ਗੁਰਬਾਣੀ ਦੇ ਵਿੱਚ ਸਾਡੇ ਗੁਰੂ ਸਾਹਿਬਾਨ ਸਮਝਾਉਂਦੇ ਨੇ, ਧੁਨ ਮੇ ਧਿਆਨ, ਧਿਆਨ ਮੈਂ ਜਾਣਿਆ ਗੁਰਮੁਖ ਅਕਥ ਕਹਾਣੀ। ਤੇ ਇਸ ਤਰੀਕੇ ਦੇ ਨਾਲ ਅਸੀਂ ਆਪਣੀ ਆਵਾਜ਼ ਦੇ ਵਿੱਚ ਧਿਆਨ ਦੇਣਾ ਹੈ, ਹੋਰ ਅਸੀਂ ਕਿਸੇ ਚੀਜ਼ ਬਾਰੇ ਧਿਆਨ ਨਹੀਂ ਦੇਣਾ, ਕਿਸੇ ਹੋਰ ਪਾਸੇ ਧਿਆਨ ਨੂੰ ਖੜਨਾ ਨਹੀਂ। ਸਿਰਫ ਅਸੀਂ ਆਪਣੀ ਆਪਣੀ ਆਵਾਜ਼ ਦੇ ਵਿੱਚ ਧਿਆਨ ਨੂੰ ਰੱਖਣਾ ਹੈ। ਆਪੇ ਹੀ ਬੋਲਣਾ ਹੈ ਤੇ ਆਪੇ ਹੀ ਸੁਣਨਾ ਹੈ। ਥੋੜ੍ਹਾ ਉੱਚੀ ਸਿਮਰਨ ਕਰਨਾ ਹੈ ਤਾਂ ਜੋ ਸਾਡੇ ਕੰਨਾਂ ਨੂੰ ਸੁਣ ਸਕੇ। ਇਹ ਸੁਣ ਸੁਣ ਕੇ ਹੀ ਸਾਰੀ ਖੇਡ ਬਣਨ ਵਾਲੀ ਆ। ਤੇ ਇਸ ਕਰਕੇ ਜਦੋਂ ਗੁਰਬਾਣੀ ਪੜ੍ਹਨੀ ਆ, ਪਾਠ ਵੀ ਕਰਨਾ ਤੇ ਥੋੜ੍ਹਾ ਉੱਚੀ ਬੋਲ ਕੇ ਕਰਨਾ ਤਾਂ ਜੋ ਕੰਨਾਂ ਤੱਕ ਆਵਾਜ਼ ਪਹੁੰਚ ਜਾਵੇ। ਤੇ ਬੜੇ ਹੀ ਟਿਕਾਈ ਦੇ ਨਾਲ ਗੁਰਬਾਣੀ ਵੀ ਜਦੋਂ ਪੜ੍ਹਨੀ ਆ, ਬੜੀ ਟਿਕਾਈ ਦੇ ਨਾਲ ਪੜ੍ਹਨ ਦੀ ਕੋਸ਼ਿਸ਼ ਕਰਨੀ, ਯਤਨ ਕਰਨਾ, ਕਾਹਲੀ ਕਾਹਲੀ ਗੁਰਬਾਣੀ ਨਹੀਂ ਪੜ੍ਹਨੀ। ਤੇ ਇਸੇ ਤਰੀਕੇ ਦੇ ਨਾਲ ਅਸੀਂ ਆਪਣੀ ਆਵਾਜ਼ ਦੇ ਵਿੱਚ ਧਿਆਨ ਨੂੰ ਰੱਖਣਾ ਵਾ ਤੇ ਆਪੇ ਹੀ ਸੁਣਨਾ ਵਾ।
ਇਸ ਨੂੰ ਨਿਖਾਰਨ ਲਈ, ਇਸ ਬਰਤਨ ਨੂੰ ਚਮਕਾਉਣ ਲਈ, ਇਸ ਮਨ ਨੂੰ
ਨਿਖਾਰਨ ਲਈ ਵੀ ਸਾਨੂੰ ਵਾਰ-ਵਾਰ ਜ਼ਿਆਦਾ ਤੋਂ ਜ਼ਿਆਦਾ ਸਿਮਰਨ ਦੀ ਲੋੜ ਪਵੇਗੀ। ਜਿੰਨਾ ਅਸੀਂ ਜ਼ਿਆਦਾ ਸਿਮਰਨ ਕਰਾਂਗੇ, ਬੰਦਗੀ ਕਰਾਂਗੇ, ਵਾਰ-ਵਾਰ ਕਰਾਂਗੇ, ਓਨੀ ਹੀ ਛੇਤੀ ਇਹ ਕੱਪੜਾ ਨਿਖਰ ਜਾਵੇਗਾ, ਮਨ ਮੰਨ ਜਾਵੇਗਾ ਬੰਦਗੀ ਕਰਨ ਨੂੰ, ਮਨ ਟਿਕਣ ਲੱਗ ਜਾਵੇਗਾ ਤੇ ਇਹ ਫੁਰਨੇ ਵੀ ਹੌਲੀ-ਹੌਲੀ ਰੁਕ ਜਾਣਗੇ। ਇਹ ਸਾਰਾ ਹੀ ਤੁਹਾਡੇ ਬੰਦਗੀ ਤੇ ਤੁਹਾਡੀ ਤੇ ਡਿਪੈਂਡ ਕਰਦਾ। ਤੁਸੀਂ ਜ਼ਿਆਦਾ ਤੋਂ ਜ਼ਿਆਦਾ ਬੰਦਗੀ ਕਰਨੀ ਆ, ਇੱਥੇ ਰੁਕਣਾ ਨਹੀਂ। ਇਹ ਸਾਰੇ ਹੀ ਗੁਰਮੁਖ ਪਿਆਰਿਆਂ ਦੇ ਨਾਲ ਹੁੰਦਾ ਹੈ। ਸਾਰਿਆਂ ਗੁਰਮੁਖ ਪਿਆਰਿਆਂ ਨੂੰ ਇਸ ਪੜਾਅ ਦੇ ਵਿੱਚੋਂ ਨਿਕਲਣਾ ਪੈਂਦਾ ਹੈ। ਤੇ ਇੱਥੇ ਕੋਈ ਕਿਸੇ ਵੀ ਤਰ੍ਹਾਂ ਦਾ ਮਨ ਦੇ ਵਿੱਚ ਕੋਈ ਹੋਰ ਵਿਚਾਰ ਨਹੀਂ ਰੱਖਣਾ ਕਿ ਸ਼ਾਇਦ ਇਹ ਮੇਰੇ ਨਾਲ ਹੀ ਹੋ ਰਿਹਾ, ਜਾਂ ਮੈਂ ਬਹੁਤ ਮੈਲਾ ਹੋ ਚੁੱਕਾ, ਜਾਂ ਮੈਂ ਬਹੁਤ ਜ਼ਿਆਦਾ ਪਾਪ ਕਰ ਚੁੱਕਾ ਹਾਂ, ਜਾਂ ਹੋਰ ਵੀ ਮਨ ਦੇ ਵਿੱਚ ਇੱਦਾਂ ਦੇ ਵਿਚਾਰ ਆਉਂਦੇ ਹਨ। ਅਜਿਹਾ ਕੁਛ ਨਹੀਂ। ਸਿਰਫ ਤੇ ਸਿਰਫ ਅਕਾਲ ਪੁਰਖ ਪਰਮਾਤਮਾ ਹਰੇਕ ਨੂੰ ਆਪਣੇ ਗਲ ਦੇ ਨਾਲ ਲਾ ਲੈਂਦੇ ਆ। ਸਿਰਫ ਉਹ ਉਹਦੀਆਂ ਖੇਡਾਂ ਵਾ ਕਿ ਕਿੰਨੇ ਕੁ ਸਮੇਂ ਬਾਅਦ ਤੁਹਾਨੂੰ ਅਨੁਭਵ ਹੋਣੇ ਸ਼ੁਰੂ ਹੋ ਜਾਂਦੇ ਆ, ਕਿੰਨਾ ਕੁ ਟਾਈਮ ਲੱਗਦਾ ਵਾ, ਉਹ ਉਹਦੀ ਖੇਡ ਆ। ਤੇ ਪਰ ਇਹ ਵੀ ਮਨ ਦੇ ਵਿੱਚ ਵਿਚਾਰ ਨਹੀਂ ਲਿਆਉਣਾ ਕਿ ਕਿਸੇ ਨੂੰ ਹਫ਼ਤਾ ਵੀ ਲੱਗ ਸਕਦਾ, ਕਿਸੇ ਨੂੰ ਮਹੀਨਾ ਵੀ ਲੱਗ ਸਕਦਾ, ਕਿਸੇ ਨੂੰ ਜ਼ਿਆਦਾ ਵੀ ਲੱਗ ਸਕਦਾ। ਤੇ ਪਰ ਜਦੋਂ ਵੀ ਬੰਦਾ ਬੰਦਗੀ ਕਰਦਾ, ਸਿਮਰਨ ਕਰਦਾ, ਜਾਪ ਕਰਦਾ ਵਾ, ਉਹ ਪਹਿਲੀ ਵਾਰ ਹੀ ਜਦੋਂ ਤੁਸੀਂ ਵਾਹਿਗੁਰੂ ਜਪਿਆ ਤਾਂ ਉਦੋਂ ਹੀ ਅਕਾਲ ਪੁਰਖ ਪਰਮਾਤਮਾ ਤੁਹਾਡੇ ਵੱਲ ਦੇਖ ਰਿਹਾ ਵਾ। ਇੱਦਾਂ ਦਾ ਕੁਛ ਨਹੀਂ ਕਿ ਉਹ ਕਿਸੇ ਹੋਰ ਨੂੰ ਜ਼ਿਆਦਾ ਦੇਖ ਰਿਹਾ ਜਾਂ ਤੁਹਾਨੂੰ ਨਹੀਂ ਦੇਖ ਰਿਹਾ। ਉਹ ਸਾਰਾ ਕੁਛ ਦੇਖ ਰਿਹਾ। ਉਹ ਤੁਹਾਨੂੰ ਕਦੋਂ ਇਸ ਚੀਜ਼ ਦਾ ਅਹਿਸਾਸ ਕਰਾਉਣਾ ਚਾਹੁੰਦਾ ਜਾਂ ਕੁਛ ਦਿਖਾਉਣਾ ਚਾਹੁੰਦਾ ਜਾਂ ਦੱਸਣਾ ਚਾਹੁੰਦਾ ਜਾਂ ਕੁਛ ਅਨੁਭਵ ਕਰਾਉਣਾ ਚਾਹੁੰਦਾ, ਉਹ ਅਕਾਲ ਪੁਰਖ ਪਰਮਾਤਮਾ ਦੀ ਖੇਡ ਆ। ਤਾਂ ਉਹ ਹਰੇਕ ਗੁਰਮੁਖ ਪਿਆਰੇ ਨਾਲ ਵੱਖਰੀ ਵੱਖਰੀ ਖੇਡ ਖੇਡਦਾ। ਇਸ ਕਰਕੇ ਮਨ ਦੇ ਵਿੱਚ ਕੋਈ ਸ਼ੰਕਾ ਕੋਈ ਨਹੀਂ ਰੱਖਣੀ, ਮਨ ਦੇ ਵਿੱਚ ਕੋਈ ਇੱਦਾਂ ਦੀ ਗੱਲ ਨਹੀਂ ਰੱਖਣੀ। ਉਹ ਦੇਖ ਰਿਹਾ ਵਾ, ਇੱਕ ਇੱਕ ਸੈਕਿੰਡ ਵੀ ਉਹ ਦੇਖ ਰਿਹਾ ਕਿ ਤੁਸੀਂ ਕਿੱਦਾਂ ਬੰਦਗੀ ਕਰ ਰਹੇ ਆ, ਕਿੱਦਾਂ ਜਾਪ ਕਰ ਰਹੇ ਆ। ਤੇ ਇਸ ਜਾਪ ਦੇ ਵਿੱਚ ਕੋਈ ਉਮੰਗ ਰੱਖ ਕੇ ਨਹੀਂ ਆਪਾਂ ਬਹਿਣਾ। ਅਕਾਲ ਪੁਰਖ ਪਰਮਾਤਮਾ ਦੇ ਆਪਾਂ ਅੱਗੇ ਅਰਦਾਸਾਂ ਬੇਨਤੀਆਂ ਕਰਕੇ ਬਹਿਣਾ, ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਕਿਰਪਾ ਕਰਿਓ, ਆਪਣੇ ਨਾਮ ਜਪਣ ਦੀ ਆਗਿਆ ਬਖਸ਼ੋ, ਆਪਣਾ ਨਾਮ ਮਨ ਕਰਕੇ ਚਿੱਤ ਕਰਕੇ ਆਨੰਦ ਵਿੱਚ ਜਪਾਉਣਾ। ਵਾਹਿਗੁਰੂ ਸੱਚੇ ਪਾਤਸ਼ਾਹ ਆਪ ਕਿਰਪਾ ਕਰਨੀ, ਆਪ ਅੰਗ ਸੰਗ ਸਹਾਈ ਹੋ ਕੇ ਆਪਣਾ ਨਾਮ ਜਪਾਉਣਾ।
ਇਸ ਕਰਕੇ ਆਗਿਆ ਲੈ ਕੇ ਹੀ ਨਾਮ ਜਪਣਾ ਵਾ ਤੇ ਕੋਸ਼ਿਸ਼ ਕਰਨੀ ਆ ਕਿ ਜ਼ਿਆਦਾ ਤੋਂ ਜ਼ਿਆਦਾ ਅੰਮ੍ਰਿਤ ਵੇਲਾ ਸਾਂਭਿਆ ਜਾਵੇ। ਅੰਮ੍ਰਿਤ ਵੇਲਾ ਬਹੁਤ ਹੀ ਮਹੱਤਤਾ ਰੱਖਦਾ ਹੈ, ਕਿਉਂਕਿ ਸਮਾਂ ਬਹੁਤ ਇਕਾਂਤ ਹੁੰਦਾ ਹੈ, ਉਹ ਵੇਲਾ ਬਹੁਤ ਇਕਾਂਤ ਹੁੰਦਾ ਹੈ, ਸ਼ਾਂਤ ਹੁੰਦਾ ਹੈ, ਮਨ ਦੀ ਭਾਜੜ ਬਹੁਤ ਘੱਟ ਹੁੰਦੀ ਹੈ ਬਾਹਰ ਨੂੰ। ਤੇ ਜੇਕਰ ਅੰਮ੍ਰਿਤ ਵੇਲਾ ਕਿਸੇ ਕੰਮਾਂ ਕਾਜਾਂ ਕਰਕੇ ਜਾਂ ਕੋਈ ਹੋਰ ਰੀਜਨ ਕਰਕੇ ਨਹੀਂ ਸਾਂਭਿਆ ਜਾਂਦਾ, ਅੱਵਲ ਤਾਂ ਕੋਸ਼ਿਸ਼ ਇਹੋ ਹੀ ਕਰਨੀ ਹੈ ਕਿ ਅੰਮ੍ਰਿਤ ਵੇਲਾ ਸਾਂਭਿਆ ਜਾਵੇ, ਕਿਉਂਕਿ ਅਕਾਲ ਪੁਰਖ ਪਰਮਾਤਮਾ ਦਾ ਨਾਮ ਹੀ ਸਭ ਤੋਂ ਉੱਚਾ ਹੈ। ਐਡਜਸਟਮੈਂਟ ਕਰਨ ਦੀ ਕੋਸ਼ਿਸ਼ ਕਰਨੀ ਆ ਕਿ ਜੇਕਰ ਕੋਈ ਡਿਊਟੀ ਚੇਂਜ ਹੁੰਦੀ ਆ ਤਾਂ ਡਿਊਟੀ ਚੇਂਜ ਕਰਾ ਲਓ, ਅੰਮ੍ਰਿਤ ਵੇਲਾ ਸਾਂਭਣ ਦੀ ਕੋਸ਼ਿਸ਼ ਕਰਨੀ। ਇਹ ਨਹੀਂ ਕਿ ਸਾਡੀ ਡਿਊਟੀ ਨਹੀਂ ਚੇਂਜ ਹੋ ਸਕਦੀ, ਸਾਡਾ ਕੋਈ ਹੋਰ ਕੰਮ ਜੇ ਹੋ ਸਕਦਾ ਤੇ ਕੋਸ਼ਿਸ਼ ਕਰੋ, ਕਿਉਂ ਅਕਾਲ ਪੁਰਖ ਪਰਮਾਤਮਾ ਦਾ ਹੀ ਨਾਮ ਸਭ ਤੋਂ ਉੱਚਾ ਤੇ ਇਹੋ ਨਾਮ ਨੂੰ ਜਪਣ ਹੀ ਅਸੀਂ ਧਰਤੀ ਤੇ ਤਾਂ ਹੀ ਅਸੀਂ ਆਏ ਹਾਂ। ਤੇ ਕੋਸ਼ਿਸ਼ ਕਰਨੀ ਆਪਣੇ ਕੰਮਾਂ ਨੂੰ ਐਡਜਸਟ ਕਰਨ ਦੀ ਕੋਸ਼ਿਸ਼ ਕਰੋ, ਕੰਮ ਵੇਲੇ ਕੁਵੇਲੇ ਕਰ ਲਓ, ਹੋਰ ਟਾਈਮ ਸੈੱਟ ਕਰ ਲਓ, ਪਰ ਅੰਮ੍ਰਿਤ ਵੇਲੇ ਕੋਸ਼ਿਸ਼ ਇਹ ਕਰਨੀ ਹੈ ਕਿ ਅੰਮ੍ਰਿਤ ਵੇਲੇ ਨੂੰ ਸਾਂਭਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਜੇਕਰ ਨਹੀਂ ਸਾਂਭਿਆ ਜਾਂਦਾ ਤੇ ਜਦੋਂ ਵੀ ਮੌਕਾ ਮਿਲਦਾ ਵਾ, ਦੁਪਹਿਰ ਨੂੰ, ਸ਼ਾਮ ਨੂੰ, ਜਦੋਂ ਵੀ ਮਿਲਦਾ, ਉਦੋਂ ਬੈਠ ਕੇ ਆਪਣਾ ਸਿਮਰਨ ਅਭਿਆਸ ਕਰੋ। ਤੇ ਕੋਸ਼ਿਸ਼ ਇਹ ਕਰਨੀ ਆ ਕਿ ਭਾਜੜ ਦੇ ਵਿੱਚ ਸਿਮਰਨ ਅਭਿਆਸ ਨਹੀਂ ਕਰਨਾ। ਇਸ ਤਰੀਕੇ ਦੇ ਨਾਲ ਮਨ ਬਹੁਤ ਔਖਾ ਜੁੜਦਾ ਹੈ ਗੁਰਮੁਖ ਪਿਆਰਿਓ। ਜਿੱਦਾਂ ਬਹੁਤ ਸਾਰੇ ਭੈਣ ਭਰਾ ਨੇ ਕਿਸੇ ਵੇਲੇ ਕੰਮਾਂ ਕਾਜਾਂ ਦੇ ਵਿੱਚ ਕਰਦੇ ਕਰਦੇ ਕਿਸੇ ਵੇਲੇ ਕਹਿੰਦੇ ਚਲੋ ਠੀਕ ਆ, ਮੈਂ 5 ਮਿੰਟ 10 ਮਿੰਟ ਸਿਮਰਨ ਕਰ ਆਵਾਂ ਜਾਂ ਉਹ ਕਰ ਆਵਾਂ, ਹੈ ਨਾ। ਇਸ ਤਰੀਕੇ ਨਾਲ ਮਨ ਬਹੁਤ ਔਖਾ ਜੁੜਦਾ ਹੈ। ਕੋਸ਼ਿਸ਼ ਕਰਨੀ ਹੈ ਕਿ ਪਹਿਲੋਂ ਆਪਣੇ ਕੰਮਾਂ ਕਾਜਾਂ ਨੂੰ ਨਿਬੇੜ ਲਓ, ਕਿਉਂਕਿ ਮਨ ਵੀ ਇਹ ਗੱਲ ਨੂੰ ਸਮਝ ਜਾਵੇ ਕਿ ਮੈਨੂੰ ਬਾਹਰ ਦੀ ਜਿਹੜੀ ਭਾਜੜ ਆ ਹੁਣ ਇੰਨੀ ਨਹੀਂ ਰਹੀ, ਮੈਂ ਆਪਣਾ ਆਹ ਵੀ ਕੰਮ ਖਤਮ ਕਰ ਲਿਆ, ਉਹ ਵੀ ਕਰ ਲਿਆ, ਕੋਈ ਮੇਰਾ ਕਰਨ ਵਾਲਾ ਨਹੀਂ, ਹੁਣ ਮੇਰੇ ਤੋਂ ਘੰਟਾ 2 ਘੰਟੇ ਮੈਂ ਫਰੀ ਹਾਂ। ਤੇ ਉਹਦੇ ਵਿੱਚ ਤੁਸੀਂ ਜਿੰਨਾ ਵੀ ਨਾਮ ਜਪ ਸਕਦੇ ਆ, ਕੋਸ਼ਿਸ਼ ਕਰਨੀ ਆ ਕਿ ਮਨ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਸਮਝਾਉਣਾ ਤਾਂ ਜੋ ਇਹਨੂੰ ਬਾਹਰ ਦੀ ਤਾਂਘ ਨਾ ਰਹੇ, ਅੰਦਰ ਨੂੰ ਇਹਨੂੰ ਆਪਾਂ ਧਿਆਨ ਨੂੰ ਅੰਦਰ ਖੜਨ ਦੀ ਕੋਸ਼ਿਸ਼ ਕਰਨੀ ਆ। ਤੇ ਜੇਕਰ ਬਾਹਰ ਬਹੁਤ ਜ਼ਿਆਦਾ ਅਜਿਹਾ ਖਿਲਾਰਾ ਪਿਆ ਹੋਵੇ ਜਿੱਥੇ ਸਾਡਾ ਮਨ ਬਾਹਰ ਨੂੰ ਭੱਜਦਾ ਹੋਵੇ, ਤੇ ਜਿੱਥੇ ਅਸੀਂ ਪਹਿਲੋਂ ਕਿਸੇ ਵੇਲੇ ਨਾਮ ਜਪਣ ਤੋਂ ਪਹਿਲੋਂ ਹੀ ਆਪਾਂ ਮਨ ਦੇ ਵਿੱਚ ਇਹ ਵਿਚਾਰ ਲੈ ਕੇ ਬਹਿ ਜਾਂਦੇ ਹਾਂ ਕਿ ਮੈਂ ਨਾਮ ਜਪ ਕੇ ਜਾਂ ਮੈਂ ਇਹ ਬਾਅਦ 'ਚ ਆਹ ਕਰਨ ਵਾਲਾ, ਮੇਰਾ ਉਹ ਕਰਨ ਵਾਲਾ, ਇਸ ਤਰੀਕੇ ਨਾਲ ਬਹੁਤ ਔਖਾ ਹੁੰਦਾ ਨਾਮ ਜਪਣਾ, ਮਨ ਟਿਕਾਈ ਦੇ ਵਿੱਚ ਜਾਣਾ ਬਹੁਤ ਔਖਾ ਹੁੰਦਾ। ਇਸ ਕਰਕੇ ਕੋਸ਼ਿਸ਼ ਕਰਨੀ ਆ ਕਿ ਆਪਣੇ ਕੰਮ ਪਹਿਲੋਂ ਕਰ ਲਓ, ਸਮੇਟ ਲਓ, ਤਾਂ ਜੋ ਮਨ ਨੂੰ ਜਿਹੜੀ ਬਾਹਰ ਦੀ ਭਾਜੜ ਜਿਹੜੀ ਆ ਬਹੁਤ ਘੱਟ ਜਾਵੇ। ਤੇ ਫਿਰ ਇਹ ਸਾਰੀ ਖੇਡ ਜਿਹੜੀ ਆ ਇਹ ਜ਼ੋਰ ਦੀ ਨਹੀਂ ਗੀ, ਚਤੁਰਾਈਆਂ ਦੀ ਨਹੀਂ ਗੀ, ਇਹ ਸਮਝਾਂ ਦੀ ਨਹੀਂ ਗੀ, ਇਹ ਸਿਆਣਪਾਂ ਦੀ ਨਹੀਂ ਗੀ।
ਇਹ ਸਾਰੀ ਖੇਡ ਆ ਪਿਆਰ ਦੀ, ਭਾਣੇ ਦੀ, ਹੁਕਮ ਦੀ, ਬੰਦਗੀ ਦੀ, ਸਿਮਰਨ ਦੀ। ਇਸ ਕਰਕੇ ਇਹਨਾਂ ਚੀਜ਼ਾਂ ਦਾ ਖਾਸ ਖਿਆਲ ਰੱਖਣਾ ਤੇ ਬੁਰੀਆਂ ਸੰਗਤਾਂ ਤੋਂ ਹਮੇਸ਼ਾ ਬਚ ਕੇ ਰਹਿਣਾ। ਜਿਵੇਂ ਆਪਾਂ ਰੋਜ਼ ਹੀ ਅਰਦਾਸਾਂ ਬੇਨਤੀਆਂ ਕਰਦੇ ਹਾਂ ਅਕਾਲ ਪੁਰਖ ਅੱਗੇ, ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਅਰਦਾਸਾਂ ਬੇਨਤੀਆਂ ਕਰਦੇ ਹਾਂ ਤੇ ਪਰ ਆਪਾਂ ਕਿਸੇ ਵੇਲੇ ਬੈਠਦੇ ਕਿਸੇ ਵੇਲੇ ਉਹਨਾਂ ਲੋਕਾਂ ਦੇ ਕੋਲ ਆ ਜਿਨ੍ਹਾਂ ਦੇ ਲਾਗੇ ਬੈਠ ਕੇ ਅਸੀਂ ਅਕਾਲ ਪੁਰਖ ਪਰਮਾਤਮਾ ਨੂੰ ਭੁੱਲ ਜਾਂਦੇ ਹਾਂ। ਬੇਨਤੀਆਂ ਅਸੀਂ ਇਹ ਕਰਦੇ ਹਾਂ ਤੇ ਪਰ ਬਹਿੰਦੇ ਉਹਨਾਂ ਦੇ ਨਾਲ ਜਾ ਕੇ ਜਿੱਥੇ ਅਸੀਂ ਸਾਰਾ ਕੁਛ ਅਕਾਲ ਪੁਰਖ ਪਰਮਾਤਮਾ ਨੂੰ ਭੁੱਲ ਜਾਈਦਾ। ਕੋਸ਼ਿਸ਼ ਕਰਨੀ ਅਜਿਹੀਆਂ ਸੰਗਤਾਂ ਤੋਂ ਦੂਰ ਰਹਿਣਾ ਤੇ ਅਜਿਹੇ ਗੁਰਮੁਖ ਪਿਆਰਿਆਂ ਦਾ ਸੰਗ ਕਰਨਾ ਜਿਨ੍ਹਾਂ ਨੂੰ ਮਿਲ ਕੇ ਅਕਾਲ ਪੁਰਖ ਪਰਮਾਤਮਾ ਚੇਤੇ ਵਿੱਚ ਆ ਜਾਵੇ, ਚਿੱਤ ਵਿੱਚ ਆ ਜਾਵੇ। ਤਾਂ ਹੀ ਇਹ ਹੌਲੀ ਹੌਲੀ ਰੰਗਤ ਚੜ੍ਹੇਗੀ, ਤਾਂ ਹੀ ਇਹ ਮਨ ਹੌਲੀ ਹੌਲੀ ਟਿਕੇਗਾ, ਕਿਉਂਕਿ ਤੁਹਾਡੇ ਮਨ ਦੇ ਉੱਤੇ ਇਹ ਰੰਗਤ ਹੌਲੀ ਹੌਲੀ ਚੜ੍ਹੇਗੀ। ਪਹਿਲੋਂ ਅਸੀਂ ਮਨ ਤੋਂ ਮੈਲ ਹੌਲੀ ਹੌਲੀ ਲੱਥੇਗੀ, ਫੇਰ ਹੌਲੀ ਹੌਲੀ ਮਨ ਤੋਂ ਜਿਹੜੀ ਆ ਮੈਲ ਲੱਥਣ ਤੋਂ ਬਾਅਦ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਦੀ ਇਹ ਰੰਗਤ ਜਿਹੜੀ ਆ ਉਹ ਮਨ 'ਤੇ ਹੌਲੀ ਹੌਲੀ ਚੜ੍ਹੇਗੀ। ਇਸ ਕਰਕੇ ਹਮੇਸ਼ਾ ਅਜਿਹੇ ਗੁਰਮੁਖ ਪਿਆਰਿਆਂ ਦਾ ਸੰਗ ਕਰਨਾ, ਕਥਾ ਸੁਣਨੀ, ਕੀਰਤਨ ਸੁਣਨਾ, ਬਾਣੀ ਪੜ੍ਹਨੀ, ਜ਼ਿਆਦਾ ਤੋਂ ਜ਼ਿਆਦਾ ਕੰਮਾਂ ਕਾਜਾਂ ਦੇ ਵਿੱਚ ਵੀ ਕੋਸ਼ਿਸ਼ ਕਰਨੀ ਆ ਕਿ ਕਥਾ ਕੀਰਤਨ ਸੁਣੋ ਤੇ ਜਦੋਂ ਵੀ ਘਰ ਦੇ ਵਿੱਚ ਵੀ ਕੰਮ ਕਾਜ ਕਰਦੇ ਆ ਗੁਰਬਾਣੀ ਸੁਣੋ, ਕੀਰਤਨ ਸੁਣੋ। ਤੇ ਇਸੇ ਤਰੀਕੇ ਦੇ ਨਾਲ ਹੌਲੀ ਹੌਲੀ ਮਨ ਗੁਰੂ ਦੀ ਵਿਚਾਰ ਦੇ ਨਾਲ, ਗੁਰੂ ਦੇ ਗਿਆਨ ਦੇ ਨਾਲ, ਗੁਰੂ ਦੇ ਨਾਮ ਦੇ ਨਾਲ ਰੰਗਿਆ ਜਾਵੇਗਾ। ਤੇ ਫਿਰ ਜਿਹੜੀ ਇਹ ਖੇਡ ਹੌਲੀ ਹੌਲੀ ਬਣਨੀ ਸ਼ੁਰੂ ਹੋ ਜਾਵੇਗੀ, ਅਨੁਭਵ ਵੀ ਹੋਣਗੇ। ਤੋ ਅਕਾਲ ਪੁਰਖ ਪਰਮਾਤਮਾ ਆਪ ਸੋਝੀ ਪਾਉਂਦੇ ਨੇ। ਜਦੋਂ ਅਕਾਲ ਪੁਰਖ ਪਰਮਾਤਮਾ ਦੇ ਆਪਾਂ ਇਸ ਤਰੀਕੇ ਦੇ ਨਾਲ ਲੜ ਲੱਗ ਜਾਈਏ, ਜਦੋਂ ਉਹਦੇ ਹੁਕਮ ਨੂੰ ਮੰਨ ਲਈਏ, ਭਾਣੇ ਨੂੰ ਮੰਨ ਲਈਏ, ਜਿਵੇਂ ਅਕਾਲ ਪੁਰਖ ਪਰਮਾਤਮਾ ਚਾਹੁੰਦੇ ਨੇ, ਆਪਣੀ ਮੱਤ ਨੂੰ ਅਸੀਂ ਤਿਆਗ ਦੇਣਾ ਹੈ, ਉੱਥੇ ਗੁਰੂ ਦੀ ਮੱਤ ਲੈਣੀ ਹੈ ਤੇ ਕੋਸ਼ਿਸ਼ ਕਰਨੀ ਹੈ ਵਾਰ-ਵਾਰ ਅਕਾਲ ਪੁਰਖ ਪਰਮਾਤਮਾ ਦਾ ਸਿਮਰਨ ਕਰਨਾ, ਬੰਦਗੀ ਕਰਨੀ। ਜਿਵੇਂ ਮਹਾਰਾਜ ਸਾਨੂੰ ਸਮਝਾਉਂਦੇ ਨੇ, ਬਾਰੰਬਾਰ ਬਾਰ ਪ੍ਰਭ ਜਪੀਏ, ਤੇ ਇਸੇ ਤਰੀਕੇ ਨਾਲ ਵਾਰ-ਵਾਰ ਸਿਮਰਨ ਕਰਨ ਦੀ ਕੋਸ਼ਿਸ਼ ਕਰਨੀ ਆ। ਤੇ ਸਭ ਤੋਂ ਮੇਨ ਗੱਲ ਇਹ ਆ, ਬਹੁਤ ਸਾਰੇ ਗੁਰਮੁਖਾਂ ਪਿਆਰਿਆਂ ਤੋਂ ਵੀ ਤੁਸੀਂ ਸੁਣਦੇ ਰਹਿੰਦੇ ਹੋਵੋਗੇ ਕਿ ਜਦੋਂ ਮਨ ਦੇ ਵਿੱਚ ਬਹੁਤ ਸਾਰੇ ਫੁਰਨੇ ਆਉਂਦੇ ਆ, ਮਨ ਦੇ ਵਿੱਚ ਬਹੁਤ ਸਾਰੇ ਬੁਰੇ ਖਿਆਲ ਆਉਂਦੇ ਆ। ਨਾ ਹੀ ਇਹਨਾਂ ਫੁਰਨਿਆਂ ਵੱਲ, ਨਾ ਹੀ ਇਹਨਾਂ ਖਿਆਲਾਂ ਵੱਲ ਆਪਾਂ ਖਿਆਲ ਦੇਣਾ, ਨਾ ਹੀ ਇਹਨਾਂ ਨੂੰ ਰੋਕਣਾ, ਨਾ ਹੀ ਇਹਨਾਂ ਨੂੰ ਦੇਖਣਾ। ਸਿਰਫ ਤੇ ਸਿਰਫ ਅਸੀਂ ਆਪਣੇ ਮਨ ਨੂੰ ਮਾਂਜਣ 'ਤੇ ਧਿਆਨ ਦੇਣਾ।
ਫਿਰ ਹੌਲੀ ਹੌਲੀ ਮਨ ਅਕਾਲ ਪੁਰਖ ਪਰਮਾਤਮਾ ਦੀ ਖੋਜ ਵਿੱਚ ਨਿਕਲ ਜਾਂਦਾ ਤੇ ਸੰਸਾਰ ਦੀ ਰੰਗਤ ਤੋਂ ਹੌਲੀ ਹੌਲੀ ਦੂਰ ਹੋਣਾ ਸ਼ੁਰੂ ਹੋ ਜਾਂਦਾ। ਇਸ ਕਰਕੇ ਗੁਰਮੁਖ ਪਿਆਰਿਓ, ਵਾਰ-ਵਾਰ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪਣਾ, ਬੰਦਗੀ ਕਰਨੀ, ਕੰਮ ਕਾਜ ਕਰਦਿਆਂ ਕੀਰਤਨ ਸੁਣੋ, ਕਥਾ ਸੁਣੋ, ਗੁਰਬਾਣੀ ਸੁਣੋ, ਤਾਂ ਜੋ ਆਪਾਂ ਮਨ ਨੂੰ ਛੇਤੀ ਤੋਂ ਛੇਤੀ ਉੱਥੇ ਤੱਕ ਲੈ ਜਾਈਏ ਜਿਹੜਾ ਇਹ ਅਕਾਲ ਪੁਰਖ ਪਰਮਾਤਮਾ ਦੀ ਖੋਜ ਵਿੱਚ ਨਿਕਲ ਜਾਵੇ। ਇਸ ਲਈ ਗੁਰਮੁਖ ਪਿਆਰਿਓ, ਧਿਆਨ ਧਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਧਿਆਨ ਦੇ ਵਿੱਚ ਹੀ ਸਾਰੀ ਖੇਡ ਦੀ ਸਮਝ ਆਵੇਗੀ ਤੇ ਅਰਦਾਸ ਦੇ ਵਿੱਚ ਵੀ ਆਪਾਂ ਵਾਰ-ਵਾਰ ਧਿਆਨ ਧਰਨ ਦੀ ਗੱਲ ਕਰਦੇ ਹਾਂ, ਬੇਨਤੀਆਂ ਕਰਦੇ ਹਾਂ ਪਰਮਾਤਮਾ ਅੱਗੇ। ਜਦੋਂ ਧਿਆਨ ਧਰਾਂਗੇ, ਹੁਣ ਆਪਾਂ ਉੱਤੋਂ ਉੱਤੋਂ ਸਾਰਾ ਕੁਛ ਕਰੀ ਜਾਂਦੇ ਹਾਂ, ਬਾਕੀ ਸਾਰਾ ਗੁਰਬਾਣੀ ਪੜ੍ਹਦੇ ਹਾਂ, ਅਰਦਾਸਾਂ ਕਰਦੇ ਹਾਂ, ਬਾਕੀ ਵੀ ਧਾਰਮਿਕ ਕਾਰਜ ਜਿਹੜੇ ਕਰਦੇ ਹਾਂ। ਜਦੋਂ ਧਿਆਨ ਧਰ ਕੇ ਇਹ ਖੇਡ ਸਮਝ ਆਵੇਗੀ ਤੇ ਮਨ ਬੜਾ ਬੈਰਾਗੀ ਹੋਊਗਾ, ਬਹੁਤ ਵਿਰਾਗ ਆਉਂਦਾ ਫਿਰ। ਕਿਉਂਕਿ ਹੁਣ ਤਾਂ ਆਪਾਂ ਅਰਦਾਸਾਂ ਬੇਨਤੀਆਂ ਜਦੋਂ ਕਰਦੇ ਹਾਂ ਤਾਂ ਆਪਾਂ ਉੱਤੋਂ ਉੱਤੋਂ ਕਹਿ ਕੇ ਤਾਂ ਅਰਦਾਸ ਕਰ ਦਿੰਦੇ ਹਾਂ ਕਿ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲਹਾਈਆਂ, ਚਰਖੜੀਆਂ 'ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰੇ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ। ਹੁਣ ਆਪਾਂ ਇਹ ਅਰਦਾਸਾਂ ਤਾਂ ਰੋਜ਼ ਹੀ ਕਰਦੇ ਹਾਂ, ਪਰ ਕਦੀ ਧਿਆਨ ਦੇ ਵਿੱਚ ਧਰ ਕੇ ਇਹ ਅਰਦਾਸ ਨਹੀਂ ਆਪਾਂ ਕਰਦੇ। ਜਦੋਂ ਧਿਆਨ ਦੇ ਵਿੱਚ ਇਸ ਚੀਜ਼ ਨੂੰ ਖੜਾਂਗੇ, ਫੇਰ ਇਕੱਲੀ ਅਸੀਂ ਅਰਦਾਸ ਬੋਲ ਕੇ ਨਹੀਂ ਕਰਾਂਗੇ, ਸਾਨੂੰ ਜਿਹੜੇ ਇਹ ਆਰੇ ਚੱਲਦੇ ਵੀ ਦਿਖਣਗੇ। ਇਸ ਲਈ ਧਿਆਨ ਧਰ ਕੇ ਹੀ ਜਾਪ ਕਰਨਾ ਜ਼ਰੂਰੀ ਹੈ। ਇਸ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਧਿਆਨ ਧਰਨਾ ਜ਼ਰੂਰੀ ਹੈ ਇੱਕ ਸਿੱਖ ਲਈ। ਫਿਰ ਇਹ ਸਾਰੀ ਖੇਡ ਸਮਝ ਆਵੇਗੀ। ਤਾਂ ਅਕਾਲ ਪੁਰਖ ਪਰਮਾਤਮਾ ਦੇ ਲੜ ਲੱਗੀਏ, ਗੁਰਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਅਰਦਾਸਾਂ ਬੇਨਤੀਆਂ ਕਰੀਏ। ਸਾਰਾ ਕੁਛ ਅਕਾਲ ਪੁਰਖ ਪਰਮਾਤਮਾ ਨੇ ਸਾਨੂੰ ਬਾਣੀ ਵਿੱਚ ਦੱਸਿਆ ਹੈ। ਇਸ ਲਈ ਅਜਿਹੇ ਮੂਰਖ ਵਿਦਵਾਨਾਂ ਤੋਂ ਬਚੋ, ਇਹੋ ਜਿਹੇ ਸਿਆਣਿਆਂ ਤੋਂ ਬਚੋ ਜਿਹੜੇ ਤੁਹਾਨੂੰ ਕਰਮ ਕਾਂਡਾਂ ਨਾਲ ਜ਼ਿਆਦਾ ਜੋੜਦੇ ਨੇ, ਗੁਰੂ ਦੀ ਮੱਤ ਤੋਂ ਤੋੜਦੇ ਨੇ।
ਸੋ ਇੰਨੀਆਂ ਕੁ ਅੱਜ ਦੀਆਂ ਵਿਚਾਰਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀਗੀਆਂ। ਜੇਕਰ ਤੁਹਾਨੂੰ ਇਹਨਾਂ ਵਿਚਾਰਾਂ ਦੇ ਵਿੱਚ ਕੁਛ ਸਿੱਖਣ ਨੂੰ ਮਿਲਿਆ ਜਾਂ ਕੁਛ ਨਵਾਂ ਮਿਲਿਆ ਤੇ ਜ਼ਰੂਰ ਹੋਰ ਵੀ ਭੈਣ ਭਰਾਵਾਂ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਕਿਉਂਕਿ ਇਹ ਵਿਚਾਰਾਂ ਕਰਨੀਆਂ ਸੌਖੀਆਂ ਵੀ ਨਹੀਂ ਗੀਆਂ ਤੇ ਇਹ ਵਿਚਾਰਾਂ ਬਹੁਤ ਕੀਮਤੀ ਵੀ ਬਹੁਤ ਹੁੰਦੀਆਂ। ਬਹੁਤ ਸਾਰੇ ਭੈਣ ਭਰਾਵਾਂ ਦੇ ਇੱਦਾਂ ਦੇ ਸਵਾਲ ਹੁੰਦੇ ਆ, ਤਾਂ ਜੋ ਅਸੀਂ ਆਪ ਵੀ ਤੁਰੀਏ ਤੇ ਨਾਲ ਨਾਲ ਹੋਰਾਂ ਵੀ ਭੈਣ ਭਰਾਵਾਂ ਨੂੰ ਪ੍ਰੇਰਿਤ ਕਰਕੇ ਅਕਾਲ ਪੁਰਖ ਪਰਮਾਤਮਾ ਦੇ ਲੜ ਲਾਈਏ। ਜਦੋਂ ਵੀ ਕਿਤੇ ਤੁਹਾਨੂੰ ਕੋਈ ਵੀ ਗੁਰਮੁਖ ਪਿਆਰਾ ਕਿਤੇ ਵੀ ਤੁਹਾਨੂੰ ਕੋਈ ਵਿਚਾਰ ਦੀ ਸਾਂਝ ਪਾਉਂਦਾ, ਕਿਸੇ ਵੀ ਚੈਨਲ 'ਤੇ ਪਾਉਂਦਾ, ਕਿਸੇ ਕਥਾ 'ਚ ਪਾਉਂਦਾ ਜਾਂ ਤੁਸੀਂ ਕਿਤੇ ਸੰਗਤ ਕਰਦੇ ਹੋ, ਤੇ ਹਮੇਸ਼ਾ ਦੂਸਰੇ ਭੈਣ ਭਰਾਵਾਂ ਦੇ ਨਾਲ ਹਮੇਸ਼ਾ ਸਾਂਝ ਪਾਇਆ ਕਰੋ। ਕੋਸ਼ਿਸ਼ ਕਰਿਆ ਕਰੋ ਕਿ ਉਹਨਾਂ ਨੂੰ ਵੀ ਅਕਾਲ ਪੁਰਖ ਪਰਮਾਤਮਾ ਦੀਆਂ ਅਜਿਹੀਆਂ ਵਿਚਾਰਾਂ ਦੇ ਨਾਲ ਜੋੜ ਕੇ ਅਸੀਂ ਉਹਨਾਂ ਦੇ ਸਵਾਲਾਂ ਦਾ ਸ਼ਾਇਦ ਕੋਈ ਨਾ ਕੋਈ ਜਵਾਬ ਦੇ ਸਕੀਏ। ਗੁਰੂ ਦੀ ਵਿਚਾਰ ਕਰਨੀ ਬਹੁਤ ਜ਼ਿਆਦੀ ਜ਼ਰੂਰੀ ਹੁੰਦੀ ਹੈ ਤੇ ਜਿਹੜੇ ਗੁਰਮੁਖ ਪਿਆਰੇ ਅਕਾਲ ਪੁਰਖ ਪਰਮਾਤਮਾ ਦੀ ਵਿਚਾਰ, ਬੰਦਗੀ ਦੀ ਵਿਚਾਰ ਦੂਸਰਿਆਂ ਤੱਕ ਪਹੁੰਚਾਉਂਦੇ ਨੇ ਤਾਂ ਅਕਾਲ ਪੁਰਖ ਪਰਮਾਤਮਾ ਉਹਨਾਂ ਤੋਂ ਬਹੁਤ ਖੁਸ਼ ਹੁੰਦੇ ਨੇ। ਉਹਨਾਂ ਨੂੰ ਬਹੁਤ, ਉਹਨਾਂ ਦੀ ਬੰਦਗੀ ਨੂੰ ਹੋਰ ਵੀ ਜ਼ਿਆਦਾ ਰੰਗ ਲੱਗਦਾ ਹੈ ਤੇ ਅਕਾਲ ਪੁਰਖ ਪਰਮਾਤਮਾ ਉਹਨਾਂ 'ਤੇ ਬਹੁਤ ਛੇਤੀ ਮਿਹਰ ਵੀ ਕਰਦੇ ਨੇ। ਇਸ ਕਰਕੇ ਇਸ ਸਮਾਜ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਚੰਗੀਆਂ ਵਿਚਾਰਾਂ, ਗੁਰੂ ਦੀਆਂ ਵਿਚਾਰਾਂ ਨੂੰ ਦੁਨੀਆ ਦੇ ਹਰੇਕ ਕੋਨੇ-ਕੋਨੇ ਤੱਕ ਪਹੁੰਚਾਓ। ਬੁਰੀਆਂ ਵਿਚਾਰਾਂ ਨੂੰ, ਬੁਰੀਆਂ ਚੀਜ਼ਾਂ ਨੂੰ ਇਹਨਾਂ ਦੁਨੀਆ ਤੋਂ ਲੁਕੋ ਕੇ ਰੱਖੋ, ਬਚਾ ਕੇ ਰੱਖੋ। ਸੋ ਅੱਜ ਦੀ ਵਿਚਾਰਾਂ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਹਾਂ ਤੇ ਮੈਂ ਆਸ ਕਰਦਾ ਹਾਂ ਕਿ ਸ਼ਾਇਦ ਉਹਨਾਂ ਭੈਣ ਭਰਾਵਾਂ ਦਾ ਜਵਾਬ ਜਿਹੜਾ ਸ਼ਾਇਦ ਇਹਨਾਂ ਵਿਚਾਰਾਂ ਵਿੱਚ ਮਿਲ ਗਿਆ ਹੋਵੇਗਾ। ਤੇ ਮਿਲਦੇ ਹਾਂ ਫਿਰ ਅਕਾਲ ਪੁਰਖ ਪਰਮਾਤਮਾ ਨੇ ਜੇਕਰ ਸਬੱਬ ਬਣਾਇਆ। ਸਾਰੇ ਹੀ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।